ਤੀਜਾ ਦੋ ਤੁਕੀ। ਨਿਗੁਣਿਆਨੋ ਆਪੇ ਬਖਸ਼ ਲੈ ਪਾਈ, ਸਤਿਗੁਰ ਕੀ ਸੇਵਾ ਲਾਏ। ਸਤਿਗੁਰ ਕੀ ਸੇਵਾ ਉੱਤਮ ਹੈ ਭਾਈ, RAM ਨਾਮ ਚਿਤ ਲਾਏ। ਹਰ ਜੀਆ ਆਪੇ ਬਖਸ਼ ਮਿਲਾਏ, ਗੁਣਹੀਣ ਹਮ ਅਪਰਾਧੀ ਭਾਈ, ਪੂਰੇ ਸਤਿਗੁਰ ਲੈ ਰਲਾਏ ਰਹਾਉ। ਕੌਣ ਕੌਣ ਅਪਰਾਧੀ ਬਖਸ਼ਨ ਪਿਆਰੇ, ਸਾਚੈ ਸ਼ਬਦ ਵਿਚਾਰ। ਭਵਜਲ ਪਾਰੋ ਤਾਰਨ ਭਾਈ, ਸਤਿਗੁਰ ਬੇੜੈ ਚਾੜ। ਮਨੋਰੇ ਤੇ ਕੰਚਨ ਪੈ ਪਾਈ, ਗੁਰ ਪਾਰਸ ਮੇਲ ਮਿਲਾਈ। ਆਪ ਸੋੜ ਨਾਮ ਮਨ ਵਸਿਆ ਪਾਈ, ਜੋਤੀ ਜੋਤ ਮਿਲਾਈ। ਹਉ ਬਾਰੀ ਹਉ ਬਾਰਣ ਭਾਈ, ਸਤਿਗੁਰ ਕੋ ਸਦ ਬਲਿਹਾਰੈ ਜਾਉ। ਨਾਮ ਨਿਦਾਨ ਜਿਨ ਦਿੱਤਾ ਪਾਈ, ਗੁਰਮਤਿ ਸਹਿਜ ਸਮਾਓ। ਗੁਰ ਬਿਨ ਸਹਿਜ ਨ ਉਪਜੈ ਭਾਈ, ਪੁੱਛੋ ਗਿਆਨੀਆਂ ਜਾਈ। ਸਤਿਗੁਰ ਕੀ ਸੇਵਾ ਸਦਾ ਕਰ ਪਾਈ, ਵਿੱਚੋਂ ਆਪ ਗਵਾਈ। ਗੁਰਮਤਿ ਪਉ ਉਪਜੈ ਪਾਈ, ਪਉ ਕਰਣੀ ਸਚ ਸਾਰਾ। ਪ੍ਰੇਮ ਪਦਾਰਥ ਪਾਈਐ ਪਾਈ, ਸਚ ਨਾਮ ਆਧਾਰ। ਜੋ ਸਤਿਗੁਰ ਸੇਵੈ ਆਪਣਾ ਪਾਈ, ਤਿਨ ਕੈ ਹਉ ਲਾਗੋ ਪਾਈ। ਜਨਮ ਸਵਾਰੀ ਆਪਣਾ ਪਾਈ, ਕੁਲ ਪੀ ਲਈ ਬਖਸਾਈ। ਸਚ ਬਾਣੀ ਸਚ ਸ਼ਬਦ ਪਾਈ, ਗੁਰ ਕਿਰਪਾ ਤੇ ਹੋਈ। ਨਾਨਕ ਨਾਮ ਹਰ ਮਨ ਵਸੈ ਪਾਈ, ਤਿਸ ਬਿਘਨ ਨ ਲਾਗੈ ਕੋਈ। ਸੋਰਠ ਮਹੱਲਾ ਤੀਜਾ। ਹਰ ਜੀਉ ਸਬਦੇ ਜਾਪ ਦਬਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਨ ਰਤੀਆ ਰੰਗ ਲਾਈ। ਹਰ ਜੀਉ ਤੂੰ ਆਪੇ ਰੰਗ ਚੜਾਏ। ਗਾਵਹੁ ਗਾਵਹੁ ਰੰਗ ਰਾਤਿ ਪਾਈ, ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਸੋੜ ਚਿਤ ਲਾਈ। ਸਦਾ ਸਹਿਜ ਫਿਰ ਦੁਖ ਨ ਲੱਗੀ ਪਾਈ, ਆਪ ਬਸੈ ਮਨ ਆਈ। ਫਿਰ ਕਾ ਹੁਕਮ ਨ ਜਾਣੇ ਪਾਈ, ਸਾ ਕੁਲਖਣੀ ਕੋ ਨਾਰ। ਮਨ ਹਟਕਾਰ ਕਮਾਵਣੀ ਪਾਈ, ਬਿਨ ਨਾਵੈ ਕੁੜਿਆਰ। ਸੇ ਗਾਵੈ ਜਿਨ ਮਸਤਕ ਭਾਗੈ ਪਾਈ, ਭਾਏ ਸੱਚਾ ਬੈਰਾਗ। ਅਨਦਨ ਰਾਤੀ ਗੁਣ ਰਬੈ ਪਾਈ, ਨਿਰਭਉ ਹਰ ਲਿਵ ਲਾਗ। ਸਭਨਾ ਮਾਰ ਜਿਵਾਲ ਦਬਾਈ, ਸੋ ਸੇਵੋ ਦਿਨ ਰਾਤ। ਸੋ ਕੋ ਮਨੋ ਵਿਸਾਰਿਆ ਪਾਈ, ਜਿਸ ਦੀ ਵੱਡੀ ਹੈ ਦਾਤ। ਮਨ ਮੁਖ ਮੈਲੀ ਡੂਮਣੀ ਪਾਈ, ਦਰਗਹਿ ਨਾਹੀ ਤਾਉ। ਗੁਰਮੁਖ ਹੋਵੈ ਤਾ ਗੁਣ ਰਬੈ ਪਾਈ, ਮਿਰ ਪ੍ਰੀਤਮ ਸੱਚ ਸਮਾਉ।
ਏਤ ਜਨਮਾ ਹਰ ਨਾ ਚੇਤਿ ਪਾਈ, ਕਿਆ ਮੋ ਦੇਸੀ ਜਾਈ। ਕੀੜੀ ਪਵੰਦੀ ਮੋਹਾਇ ਨ ਪਾਈ, ਵਿਖਿਆ ਨੋ ਲੋ ਭਾਈ। ਨਾਮ ਸਮਾਲੈ ਸੁਖ ਵਸੈ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲਤ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਲਾ ਪੰਜਵਾ ਘਰ ਪਹਿਲਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਜਗ ਜਿਨ ਉਪਾਇਆ ਪਾਈ, ਕਰਨ ਕਾਰਨ ਸਮਰੱਥ। ਜੀਉ ਪਿੰਡ ਜਿਨ ਸਾਜਿ ਪਾਈ, ਦੇ ਕਰ ਆਪਣੀ ਵਾਥਾ। ਕਿਨ ਕਹੀਐ ਕਿਉ ਦੇਖੀਐ ਪਾਈ, ਕਰਤਾ ਏਕ ਅਕਥ। ਗੁਰ ਗੋਬਿੰਦ ਸਾਲਾਹੀਐ ਪਾਈ, ਜਿਸ ਤੇ ਜਾਪੈ ਤਥ। ਮੇਰੇ ਮਨ ਜਪੀਐ ਹਰ ਭਗਵੰਤਾ, ਨਾਮ ਦਾਨ ਦੇ ਜਨ ਆਪਣੇ, ਦੂਖ ਦਰਦ ਕਾ ਹੰਤਾ। ਰਹਾਉ। ਜਾ ਕੈ ਘਰ ਸਭ ਕਿਛ ਹੈ ਪਾਈ, ਨੌ ਨਿਧ ਭਰੇ ਭੰਡਾਰ। ਤਿਸ ਕੀ ਕੀਮਤ ਨਾ ਪਵੈ ਪਾਈ, ਊਚਾ ਅਗਮ ਅਪਾਰ। ਜੀ ਜੰਤ ਪ੍ਰਤ ਪਾਲਦਾ ਪਾਈ, ਨਿਤ ਨਿਤ ਕਰਦਾ ਸਾਰ। ਸਤਿਗੁਰ ਪੂਰਾ ਭੇਟਿਆ ਪਾਈ, ਸ਼ਬਦ ਮਿਲਾਵਣ ਹਾਰ। ਸੱਚੇ ਚਰਨ ਸੇਵੀਐ ਪਾਈ, ਪ੍ਰਭ ਹੋਵੈ ਨਾਸ। ਮਿਲ ਸੰਤ ਸਭਾ ਮਨ ਮਾਝੀਐ ਪਾਈ, ਹਰਿ ਕੈ ਨਾਮ ਨਿਵਾਸ। ਮਿਟੈ ਅੰਧੇਰਾ ਗਿਆਨ ਤਪਾਈ, ਕਮਲ ਹੋਵੈ ਪ੍ਰਗਾਸ। ਗੁਰ ਬਚਨੀ ਸੁਖ ਉਪਜੈ ਪਾਈ, ਸਭ ਫਲ ਸਤਿਗੁਰ ਪਾਸ। ਮੇਰਾ ਤੇਰਾ ਸੋਢਿ ਪਾਈ, ਹੋਈਐ ਸਭ ਕੀ ਧੂਰਾ। ਘਟ ਘਟ ਬ੍ਰਹਮ ਪਸਾਰਿਆ ਪਾਈ, ਪੇਖੈ ਸੁਣੈ ਹਜੂਰ। ਜਿਤ ਤਨ ਬਿਸਰੈ ਪਾਰ ਬ੍ਰਹਮ ਪਾਈ, ਤਿਤਨ ਮਰੀਐ ਝੂਰਾ। ਕਰਨ ਕਰਾਵਣ ਸਮਰਥ ਪਾਈ, ਸਰਬ ਕਲਾ ਭਰਪੂਰਾ। ਪ੍ਰੇਮ ਪਦਾਰਥ ਨਾਮ ਪਾਈ, ਮਾਇਆ ਮੋਹ ਵਿਨਾਸ਼। ਤਿਸ ਬਾਬਤ ਤਾ ਮੇਲ ਲੈ ਪਾਈ, ਹਿਰਦੈ ਨਾਮ ਨਿਵਾਸ। ਗੁਰਮੁਖ ਕਮਲ ਪ੍ਰਗਾਸੀਐ ਪਾਈ, ਹਿਰਦੈ ਹੋਵੈ ਪ੍ਰਗਾਸ। ਪ੍ਰਗਟ ਪਿਆ ਪ੍ਰਤਾਪ ਪਾਈ, ਮੋਲਿਆ ਧਰਤ ਆਕਾਸ। ਗੁਰ ਪੂਰੈ ਸੰਤੋਖਿ ਪਾਈ, ਐਨ ਸਲਾਗਾ ਭਾਉ। ਰਤਨਾ ਰਾਮ ਰਵੈ ਸਦਾ ਪਾਈ, ਸਾਚਾ ਸਾਧ ਸੁਆਓ। ਕਰਨੀ ਸੁਣ ਸੁਣ ਜੀਵ ਭਾਈ, ਨਿਚਲ ਪਾਇਆ ਥਾਉ। ਜਿਸ ਪ੍ਰਤੀਤ ਨ ਆਵੈ ਭਾਈ, ਸੋ ਜੀਅੜਾ ਜਲਵ ਜਾਉ। ਬਹੁਗੁਣ ਮੇਰੇ ਸਾਹਿਬੈ ਭਾਈ, ਹਉ ਤਿਸ ਕੈ ਬਲ ਜਾਉ। ਨੋਹ ਨਿਰਗੁਣ ਆਰੇ ਪਾਰ ਦਾ ਭਾਈ, ਦੇ ਨਿਥਾਵੈ ਤਾਉ।
ਰਿਜਕ ਸੰਬਾਹੀ ਸਾਸ ਸਾਸ ਭਾਈ, ਗੂੜਾ ਜਾ ਕਾ ਨਾਉ। ਜਿਸ ਗੁਰ ਸਾਚਾ ਭੇਟੀਐ ਭਾਈ, ਪੂਰਾ ਤਿਸ ਕਰਮਾਉ। ਤਿਸ ਬਿਨ ਘੜੀ ਨ ਜੀਵੀਐ ਭਾਈ, ਸਰਬ ਕਲਾ ਭਰਪੂਰਾ। ਸਾਸ ਗਰਾਸ ਨ ਵਿਸਰੈ ਭਾਈ, ਪੇਖੋ ਸਦਾ ਹਜੂਰਾ। ਸਾਧ ਸੰਗ ਸਾਧੂ ਸੰਗ ਮਿਲਾਇਆ ਭਾਈ, ਸਰਬ ਰਹਿਆ ਭਰਪੂਰਾ। ਜਿਨਾ ਪ੍ਰੀਤ ਨ ਲੱਗਿਆ ਭਾਈ, ਸੇ ਨਿਤ ਨਿਤ ਮਰਦੇ ਝੂਰ। ਅੰਚਲ ਲਾਇ ਤਰਾਇਆ ਭਾਈ, ਭਉਜਲ ਦੁਖ ਸੰਸਾਰ। ਕਰ ਕਿਰਪਾ ਨਦਰ ਨਿਹਾਲਿਆ ਭਾਈ, ਕੀਤੋ ਨਿਅੰਗ ਅਪਾਰ। ਮਨ ਤਨ ਸੀਤਲ ਹੋਇਆ ਭਾਈ, ਭੋਜਨ ਨਾਮ ਆਧਾਰ। ਨਾਨਕ ਤਿਸ ਸਰਣਾਗਤੀ ਭਾਈ, ਜੇ ਕਿਲਬਿਖ ਕਾਟਣ ਹਾਰ। ਸੋਰਠ ਮਹਲਾ ਪੰਜਵਾਂ। ਮਾਤ ਗਰਭ ਦੁਖ ਸਾਗਰ ਪਿਆਰੇ, ਤੈ ਆਪਣਾ ਨਾਮ ਜਪਾਇਆ। ਬਾਹਰ ਕਾਢ ਬਿਖ ਪਸਰੀਐ ਪਿਆਰੇ, ਮਾਇਆ ਮੋਹ ਵਧਾਇਆ। ਜਿਸਨੂੰ ਕੀਤਾ ਕਿਸਨੂੰ ਕੀਤੋ ਕਰਮ ਆਪ ਪਿਆਰੇ, ਤਿਸ ਪੂਰਾ ਗੁਰੂ ਮਿਲਾਇਆ। ਸੋ ਆਰਾਧੇ ਸਾਸ ਸਾਸ ਪਿਆਰੇ, RAM ਨਾਮ ਲਿਵ ਲਾਇਆ। ਮਨ ਤਨ ਤੇਰੀ ਟੇਕ ਪਿਆਰੇ, ਮਨ ਤਨ ਤੇਰੀ ਟੇਕਾ। ਤੁਧ ਬਿਨ ਅਵਰ ਨ ਕਰਨ ਹਾਰ ਪਿਆਰੇ, ਅੰਤਰ ਜਾਮੀ ਏਕ ਰਹਾਉ। ਕੋਟ ਜਨਮ ਭਰਮ ਆਇਆ ਪਿਆਰੇ, ਅਨਿਕ ਜੋਨ ਦੁਖ ਪਾਈ। ਸਾਚਾ ਸਾਹਿਬ ਵਿਸਰਿਆ ਪਿਆਰੇ, ਬਹੁਤੀ ਮਿਲੈ ਸਜਾਏ। ਤਨ ਭੇਟੈ ਪੂਰਾ ਸਤਿਗੁਰ ਪਿਆਰੇ, ਸੇ ਲਾਗੇ ਸਾਚੈ ਨਾਏ। ਤਿੰਨਾ ਪਿਸੈ ਸੁਟੀਐ ਪਿਆਰੇ, ਜੋ ਸਾਚੀ ਸਰਣਾਇ। ਮਿੱਠਾ ਕਰਕੇ ਖਾਇਆ ਪਿਆਰੇ, ਤਿਨ ਤਨ ਕੀਤਾ ਰੋਗਾ। ਕੌੜਾ ਹੋਏ ਪਤ ਸਟਿਆ ਪਿਆਰੇ, ਤਿਸ ਤੇ ਉਪਜੈ ਸੋਗਾ। ਭੋਗ ਪਚਾਏ ਭੁਲਾਇਨ ਪਿਆਰੇ, ਉਤਰੇ ਨਹੀਂ ਵਿਜੋਗ। ਜੋ ਗੁਰ ਮੇਲ ਉਧਾਰਿਆ ਪਿਆਰੇ, ਤਿਨ ਧੁਰੇ ਪਿਆ ਸੰਜੋਗ। ਮਾਇਆ ਲਾਲਚ ਹਟਿਆ ਪਿਆਰੇ, ਚਿਤਨ ਆਵੈ ਮੋਲ। ਜਿਨ ਤੂੰ ਬਿਸਰੈ ਪਾਰ ਬ੍ਰਹਮ ਸੁਆਮੀ, ਸੇ ਤਨ ਹੋਏ ਧੂੜ। ਬਿਲ ਲਾਟ ਕਰੈ ਬਹੁ ਤੇਰੇ ਪਿਆਰੇ, ਉਤਰੈ ਨਾਹੀ ਸੂਲ। ਜੋ ਗੁਰ ਮੇਲ ਸਵਾਰਿਆ ਪਿਆਰੇ, ਤਿਨ ਕਾ ਰਹਿਆ ਮੋਲ। ਸਾਕਤ ਸੰਗਨ ਕੀਜੇ ਪਿਆਰੇ, ਜੇ ਕਾ ਪਾਰ ਬਸਾਈ।
ਜਿਸ ਮਿਲਿਆ ਹਰ ਵਿਸਰੈ ਪਿਆਰੇ, ਸੋ ਮੋਹ ਕਾਲੈ ਉਠ ਜਾਏ। ਮਨਮੁਖ ਢੋਈ ਨੈ ਮਿਲੈ ਪਿਆਰੇ, ਦਰਗਹਿ ਮਿਲੈ ਸਜਾਏ। ਜੋ ਗੁਰ ਮੇਲ ਸਵਾਰੇ ਪਿਆਰੇ, ਤਿੰਨਾ ਪੂਰੀ ਪਾਏ। ਸੰਜਮ ਸਹਿ ਸਿਆਣਪ ਪਿਆਰੇ, ਇਕ ਨ ਚੱਲੀ ਨਾਲ। ਜੋ ਬੇਮੁਖ ਗੋਬਿੰਦ ਤੇ ਪਿਆਰੇ, ਤਿਨ ਕੁਲ ਲਾਗੈ ਗਾਲ। ਬੋਧੀ ਵਤ ਨ ਜਾਤੀ ਪਿਆਰੇ, ਕੂੜ ਨਾ ਚੱਲੀ ਨਾਲ। ਸਤਿਗੁਰ ਜਿਨਾ ਮਿਲਾਵਨ ਪਿਆਰੇ, ਸਾਚਾ ਨਾਮ ਸਮਾਲ। ਸਤ ਸੰਤੋਖ ਗਿਆਨ ਧਿਆਨ ਪਿਆਰੇ, ਜਿਸਨੋ ਨਦਰ ਕਰੇ। ਅਨੰਦਨ ਕੀਰਤਨ ਗੁਣ ਰਵੈ ਪਿਆਰੇ, ਅੰਮ੍ਰਿਤ ਪੂਰ ਪਰੇ। ਦੁਖ ਸਾਗਰ ਤਿਨ ਲੰਘਿਆ ਪਿਆਰੇ, ਭਉਜਲ ਪਾਰ ਪਰੇ। ਜਿਸ ਭਾਵੈ ਤਿਸ ਮੇਲ ਲੈ ਪਿਆਰੇ, ਸੇਈ ਸਦਾ ਖਰੇ। ਸਮਰੱਥ ਪੁਰਖ ਦਿਆਲ ਦੇ ਪਿਆਰੇ, ਭਗਤਾਂ ਤਿਸ ਕਾ ਤਾਣ। ਤਿਸ ਸਰਣਾਈ ਢਹਿ ਪੈ ਪਿਆਰੇ, ਜੇ ਅੰਤਰ ਜਾਮੀ ਜਾਣਾ। ਹਲਤ ਪਲਤ ਸਵਾਰੇ ਪਿਆਰੇ, ਮਸਤਕ ਸਚ ਨੀਸਾਣ। ਸੋ ਪ੍ਰਭ ਕਦੇ ਨ ਵਿਸਰੇ ਪਿਆਰੇ, ਨਾਨਕ ਸਤਿ ਕੁਰਬਾਨ। ਸੋਰਠ ਮਹਲਾ ਪੰਜਵਾ ਘਰ ਦੂਜਾ। ਅਸ਼ਟਪਦੀਆ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਧੇ। ਪੰਚ ਜਨਾ ਸੋ ਸੰਗ ਨ ਸੁਟਕਿਓ, ਅਧ ਕੇ ਅਹੁ ਬੁੱਧ ਵਾਦੇ। ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਿਰ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਮੋਨ ਪਿਓ ਕਰ ਪਾਤੀ ਰਹਿਓ, ਨਗਮਨ ਫਿਰਿਓ ਬਨ ਮਾਹੀ। ਤਟ ਤੀਰਥ ਸਭ ਧਰਤੀ ਪਰਮਿਓ, ਦੁਬਦਾ ਛੁਟਕੈ ਨਾਹੀ। ਮਨ ਕਾ ਮਨਾ ਤੀਰਥ ਜਾਇ ਬਸਿਓ, ਸਿਰ ਕਰਬਤ ਤਾਰਾਏ। ਮਨ ਕੀ ਮੈਲ ਨ ਉਤਰੈ, ਵਿਦ ਜੇ ਲਖ ਜਤਨ ਕਰਾਏ। ਕਨਕ ਕਾਮਨੀ ਹੈ ਬਰ ਗੈਬਰ, ਬਹੁ ਬਿਧ ਦਾਨ ਦਾਤਾਰਾ। ਅਨਬਤਰ ਭੂਮ ਮੋਰ ਪੇ, ਨ ਮਿਲਿਐ ਹਰ ਦੁਆਰਾ। ਪੂਜਾ ਰਚਾ ਬੰਦਨ ਡੰਡੌਤ, ਖਟ ਕਰਮਾ ਰਤ ਰਤਾ। ਹਉ ਹਉ ਕਰਤ ਬੰਧਨ ਮੈਂ ਪਰਿਆ, ਨੈ ਮਿਲਿਐ ਇਹ ਜੁਗਤਾ। ਜੋਗ ਸਿੱਧ ਆਸਣ 84, ਇਹ ਵੀ ਕਰ ਕਰ ਰਹਿਆ। ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸੰਗ ਹਰ ਸੋ ਸੰਗ ਨ ਗਹਿਆ। ਰਾਜ ਲੀਲਾ ਰਾਜਨ ਕੀ ਰਚਨਾ, ਕਰਿਆ ਹੁਕਮ ਅਫਾਰਾ। ਸੇਜ ਸੋਹਣੀ ਚੰਦਨ ਚੋਆ, ਨਰਕ ਘੋਰ ਕਾ ਦੁਆਰਾ।
ਹਰਿ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤਾ, ਜਿਸ ਪੂਰਬ ਲਿਖੀ ਕਾ ਲੈਣਾ। ਤੇਰੋ ਸੇਵਕ ਏ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨਾ। ਹਰ ਹਰਿ ਕੀਰਤਨ ਏ ਮਨ ਰਾਤਾ। ਰਹਾਉ ਦੂਜਾ।